ਜਿਹੜੀ ਸੰਸਦ ਵਜੋਂ ਗੁਰਦੁਆਰਾ ਐਕਟ ਉੱਨੀ ਸੌ ਪੱਚੀ 'ਚ ਸੋਧ ਕੀਤੀ ਗਈ ਹੈ, ਉਸ ਦਾ ਸਿੱਖਾਂ ਦੇ ਮਸਲਿਆਂ ਉੱਪਰ ਗਹਿਰਾ ਅਸਰ ਪਵੇਗਾ। ਇਸ ਸੋਧ ਤਹਿਤ ਸਹਿਜਧਾਰੀ ਸਿੱਖ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਵੋਟ ਪਾਉਣ ਦੇ ਹੱਕਦਾਰ ਨਹੀਂ ਹਨ। ਇਹ ਹੱਕ ਹੁਣ ਸਿਰਫ ਕੇਸਾਧਾਰੀ ਸਿੱਖਾਂ ਨੂੰ ਹੀ ਹੋਵੇਗਾ। ਇਸ 'ਚ ਅੰਮ੍ਰਿਤਧਾਰੀ ਸਿੱਖ ਤਾਂ ਆਉਂਦੇ ਹੀ ਨੇ। ਸਹਿਜਧਾਰੀ ਸਿੱਖ ਉਹ ਨੇ ਜੋ ਸਿੱਖ ਧਰਮ ਨੂੰ ਤਾਂ ਮੰਨਦੇ ਨੇ, ਪਰ ਉਸ ਦੀ ਰਹਿਤ ਮਰਿਆਦਾ ਵਜੋਂ ਪੂਰੇ ਨਹੀਂ ਉਤਰਦੇ। ਪਿਛਲੇ ਕੁਝ ਦਹਾਕਿਆਂ ਤੋਂ ਸਹਿਜਧਾਰੀ ਸਿੱਖਾਂ ਦੀ ਪਰਿਭਾਸ਼ਾ 'ਚ ਕਾਫੀ ਬਦਲਾਵ ਆਇਆ ਹੈ। ਅੱਗੇ ਇਸ 'ਚ ਬਹੁਤ ਸਾਰੇ ਉਹ ਗੈਰ ਸਿੱਖ ਲੋਕ ਸ਼ਾਮਲ ਸਨ, ਜਿਨ੍ਹਾਂ ਦੇ ਪਰਿਵਾਰਾਂ ਦੇ ਇੱਕ ਜਾਂ ਦੋ ਮੈਂਬਰ ਸਿੱਖੀ 'ਚ ਵਿਸ਼ਵਾਸ ਕਰਦੇ ਸਨ। ਹੁਣ ਇਹੋ ਜਿਹੇ ਲੋਕਾਂ ਦੀ ਗਿਣਤੀ ਘਟ ਗਈ ਹੈ ਅਤੇ ਉਹ ਲੋਕ ਸ਼ਾਮਲ ਹੋ ਗਏ ਨੇ ਜਿਨ੍ਹਾਂ ਨੇ ਸਿੱਖ ਪਰਿਵਾਰਾਂ 'ਚ ਜਨਮ ਤਾਂ ਲਿਆ ਹੈ, ਸਿੱਖੀ 'ਚ ਵਿਸ਼ਵਾਸ ਵੀ ਰੱਖਦੇ ਨੇ, ਪਰ ਉਹ ਰਹਿਤ ਮਰਿਆਦਾ ਵਜੋਂ ਪੂਰੇ ਨਹੀਂ ਉਤਰਦੇ। ਸਿੱਖਾਂ ਦੀ ਟੋਟਲ ਆਬਾਦੀ 'ਚੋਂ ਕਰੀਬ ਪੈਂਤੀ ਚਾਲੀ ਫੀਸਦੀ ਇਸ ਕੈਟਾਗਰੀ ਦੇ ਸਿੱਖ ਨੇ। ਇੱਕ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਜੇ ਸਹਿਜਧਾਰੀਆਂ ਨੂੰ ਵੋਟਾਂ ਦਾ ਹੱਕ ਦਿੱਤਾ ਗਿਆ ਤਾਂ ਉਹਨਾਂ ਦੀ ਆੜ 'ਚ ਬਹੁਤ ਸਾਰੇ ਗੈਰ ਸਿੱਖ ਅਤੇ ਕੁਝ ਹੋਰ ਅਨਸਰ ਸਿੱਖ ਧਰਮ 'ਚ ਨੁਕਸਾਨ ਪਹੁੰਚਾਉਣ ਖਾਤਰ ਘੁਸਪੈਠ ਕਰ ਸਕਦੇ ਨੇ। ਚਾਹੀਦਾ ਤਾਂ ਇਹ ਸੀ ਕਿ ਇਹੋ ਜਿਹੇ ਅਨਸਰਾਂ ਦੀ ਪਛਾਣ ਕੀਤੀ ਜਾਵੇ। ਤੁਹਾਨੂੰ ਯਾਦ ਹੋਊਗਾ ਕਿ ਪਿਛਲੀਆਂ ਐਸਜੀਪੀਸੀ ਚੋਣਾਂ 'ਚ ਬਹੁਤ ਸਾਰੇ ਲੋਕ ਜੋ ਕੇਸਾਧਾਰੀ ਸਿੱਖ ਨਹੀਂ ਸਨ, ਵੋਟ ਪਾਉਂਦੇ ਵੇਖੇ ਗਏ। ਪਰ ਜੇ ਇਹੋ ਜਿਹੇ ਲੋਕਾਂ ਦੀ ਪਛਾਣ ਨਹੀਂ ਹੋ ਸਕਦੀ ਤਾਂ ਇਸ ਸ਼ੰਕਾ ਦੇ ਮੱਦੇਨਜ਼ਰ ਮੇਰਾ ਖਿਆਲ ਹੈ ਕਿ ਸਹਿਜਧਾਰੀਆਂ ਨੂੰ ਵੋਟਾਂ ਤੋਂ ਵਾਂਝਾ ਕਰਨਾ ਸਮਝ ਆਉਂਦਾ ਹੈ। ਪਰ ਕਿਉਂਕਿ ਸਹਿਜਧਾਰੀ ਸਿੱਖ ਸਮਾਜ ਦਾ ਇੱਕ ਵੱਡਾ ਤੇ ਅਹਿਮ ਹਿੱਸਾ ਨੇ, ਉਹਨਾਂ ਨੂੰ ਸਿੱਖ ਮਸਲਿਆਂ ਤੋਂ ਵਾਂਝਾ ਕਰਨਾ ਸਹੀ ਨਹੀਂ ਹੋਵੇਗਾ। ਮੇਰਾ ਵਿਚਾਰ ਹੈ ਕਿ ਸਿੱਖ ਗੁਰਦੁਆਰਾ ਐਕਟ ਵਿੱਚ ਇੱਕ ਹੋਰ ਸੋਧ ਕਰਕੇ ਸਹਿਜਧਾਰੀਆਂ ਨੂੰ ਐਸਜੀਪੀਸੀ ਜਨਰਲ ਹਾਊਸ ਵਿੱਚ ਕੋਆਪਟ ਕੀਤਾ ਜਾਣਾ ਚਾਹੀਦਾ ਹੈ। ਇਸ ਵੇਲੇ ਇੱਕ ਸੌ ਨੱਬੇ ਮੈਂਬਰਾਂ ਦੇ ਹਾਊਸ 'ਚ ਪੰਦਰਾਂ ਮੈਂਬਰ ਕੋਆਪਟ ਹੁੰਦੇ ਨੇ। ਪੰਦਰਾਂ ਹੋਰ ਸਹਿਜਧਾਰੀ ਮੈਂਬਰਾਂ ਨੂੰ ਕੋਆਪਟ ਕਰਨ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਸਿੱਖ ਹੁਣ ਵਿਦੇਸ਼ਾਂ 'ਚ ਰਹਿੰਦੇ ਨੇ। ਉਹਨਾਂ ਵਿੱਚੋਂ ਵੀ ਘੱਟੋ ਘੱਟ ਪੰਦਰਾਂ ਮੈਂਬਰਾਂ ਨੂੰ ਕੋਆਪਟ ਕੀਤਾ ਜਾਣਾ ਚਾਹੀਦਾ ਹੈ। ਜੇ ਕੀਤਾ ਗਿਆ ਤਾਂ ਐਸਜੀਪੀਸੀ ਦਾ ਕਰੀਬ ਦੋ ਸੌ ਵੀਹ ਮੈਂਬਰਾਂ ਦਾ ਜਨਰਲ ਹਾਊਸ ਸਾਰੇ ਸਿੱਖਾਂ ਸਿੱਖ ਸਮਾਜ ਦੀ ਪ੍ਰਤੀਨਿਧਤਾ ਕਰ ਸਕੇਗਾ। ਇਹਦੇ ਨਾਲ ਸਿੱਖ ਜਿਹੜੀ ਵੀ ਸ਼ਕਲ ਸੂਰਤ ਜਿੱਥੇ ਵੀ ਹੋਣ, ਉਹ ਸਾਰੇ ਹੀ ਅਸਿਮੀਲੇਟ ਹੋ ਜਾਣਗੇ, ਸਿੱਖ ਧਰਮ ਨਾਲ ਜੁੜਨਗੇ, ਏਲੀਨੇਟ ਨਹੀਂ ਹੋਣਗੇ, ਵਾਂਝੇ ਨਹੀਂ ਹੋਣਗੇ।